ਬਾਈ ਜੀ, ਆਹ ਦੇਖੋ ਟਰੈਕਟਰ ਨੂੰ ਪਤਾ ਨਹੀਂ ਕੀ ਹੋ ਗਿਆ, ਕੀ ਪ੍ਰੋਬਲਮ ਆ, ਦੱਸ ਸਕਦੇ ਤੁਸੀਂ? ਆਹ ਵੇਖੋ।
ਭੂਤ ਆ ਗਈ ਇਹਦੇ ਚ।
ਕੀ ਹੋ ਗਿਆ ਯਾਰ, ਐਂ ਜੇ ਕਰੀ ਜਾਂਦਾ ਇਹ?
ਇਹਦੇ ਚ ਭੂਤ ਆ ਗਈ।
ਭੂਤ ਆ ਗਈ ਕਹਿੰਦੇ, ਆਪੇ ਲਿਫਟ ਐਂ ਕਰੀ ਜਾਂਦਾ ਇਹ, ਕੀ ਪਤਾ ਨਹੀਂ ਕੀ ਚੱਕਰ ਹੋ ਗਿਆ। ਵੇਖੋ ਇੱਧਰ ਭੜਕਾਉਂਦਾ ਵਿਚਾਰਾ। ਇਹ ਹੁਣ ਵੀ ਤਾਂ ਲਊਗਾ, ਆ ਵੇਖੀ ਅਜੇ ਵੀ ਨਹੀਂ ਹਟਦਾ।
ਹਾਲੇ ਵੀ ਐਂ ਕਰੀ ਜਾਂਦਾ ਇਹ।
ਇਹਨੂੰ ਕੀ ਪ੍ਰੋਬਲਮ ਆ ਬਾਈ ਦੱਸੋ ਜੀ, ਲੋਟ ਲਾਟ ਕਰਾ ਲਗਿਆ। ਉਹ ਵੇਖੋ ਇੱਧਰ, ਇਹ ਓਏ ਤੁਣਕੇ ਮਾਰੀ ਜਾਂਦਾ ਇਹ, ਪਤਾ ਨਹੀਂ ਕੀ ਚੱਕਰ ਹੈ।
ਕੱਢ ਥੱਲੇ ਥੱਲੇ।
ਹੈਂ?
ਇੱਧਰ ਕੱਢ ਲੈ।
ਮੋਢਾ, ਇਹ ਮੋਢਾ ਇਹ ਬੰਦਾ। ਇਹ ਹਜੇ ਵੀ ਨਹੀਂ ਹਟਦਾ ਨਾ ਓਏ, ਵਜਨ ਲਾਏ ਤੋਂ ਵੀ। ਇਹ ਆ ਵੇਖੀ ਇੱਧਰ, ਇਹ ਘੋੜੀ ਵੀ ਮਿੱਤਰੋ। ਚੱਲ ਵੀ ਫੇਰ ਕਰਾਂ ਹੈਂਡਲ। ਇਹ ਆਹ ਦੇਖੋ ਜੀ, ਬਹੁਤ ਹੀ ਆਸਾਨੀ ਦੇ ਨਾਲ ਆ ਮੂੰਹਾ ਜਿਹੜਾ ਵੇਖੋ ਜਮਾਂ ਜਚਿਆ ਪਿਆ ਸੀ ਵਿੱਚ, ਆ ਆ ਗਿਆ ਬਾਹਰ। ਇਹਨੂੰ ਮੈਂ ਨਾ ਘੜੀਸ ਕੇ ਲੈ ਗਏ ਹਨਾ।
ਹੋਰ।
ਲੇਟ ਚੱਕ ਦੇ। ਓ ਕੁਛ ਨਹੀਂ ਹੁੰਦਾ,
ਆ ਲੈ ਜਾ ਆਈਂ ਰੋਡ ਤੇ।
ਲੈ ਚੱਲ। ਆਹ ਇੱਕ ਤਾਂ ਇਹਨੂੰ ਪ੍ਰੋਬਲਮ ਆ ਜੀ। ਆ ਵੇਖਿਓ ਕਿਵੇਂ ਕਰਦਾ ਮਾੜਾ ਸਾ। ਲਓ ਵੀ ਭਰਾਵੋ, ਵਾਹਣ ਕੀਤਾ ਸੀ ਉੱਚਾ ਤੇ ਮੂੰਹੇ ਰਹਿ ਗਏ ਨੀਵੇਂ, ਤੇ ਹੁਣ ਮੂਹੇ ਆਪਾਂ ਪੱਟਣੇ ਆ, ਫਿਕਸ ਹੈਗੇ ਆ 100-100 ਇੱਟ ਦੇ ਕਰੀਬ ਹਨਾ ਲੱਗੀ ਆ, ਜੇ ਮਤਲਬ 50-60 ਇੱਟ ਤਾਂ ਜ਼ਿਆਦਾ ਹੋਊਗਾ ਯਾਰ ਕੰਮ ਹਨਾ।
70-70 ਇੱਟਾਂ।
ਹਾਂ, ਤੇ ਆਹ ਕੜਕੂੰਜੀ ਲਿਆਂਦੀ ਆ ਆਪਾਂ, ਮੋਟਰ ਕੱਢਣ ਵਾਲੀ ਕੜਕੂੰਜੀ, ਤੇ ਇਹਦੇ ਨਾਲ ਆਪਾਂ ਤੁਹਾਨੂੰ ਅੱਧੇ ਟਾਈਮ ਦੇ ਵਿੱਚ, ਆਹ ਦੇਖੋ ਹੁਣ ਸਿਰਫ 1-2 ਮਿੰਟ ਹੀ ਹੋਏ ਆ, ਮਾੜੀ ਮਾੜੀ ਮਿੱਟੀ ਪੱਟਣੀ ਨਾਲ ਤੇ ਕੰਧਾਂ ਹੀ ਸੀਗੀਆਂ ਨਾਲ ਵਾਲੀਆਂ ਆਪਾਂ ਸਿੱਟ ਲਈਆਂ ਲਿਆ ਕੇ, ਤੇ ਹੁਣ ਆਪਾਂ ਤਾਰ ਪਾ ਕੇ ਤੇ ਮਿੰਟ ਦੋ ਲਾਉਣੇ ਅੱਗੇ, ਨਹੀਂ ਤਾਂ ਇਹ ਵੰਗਿਆਂ ਨਾਲ ਤਾਂ ਇੱਥੇ ਹਨਾ ਸਾਰੀ ਦਿਹਾੜੀ ਖਵਜੀ ਜਾਂਦੇ ਹਨਾ।
ਇੱਕ ਮੂੰਹ ਹੀ ਹੱਥ ਨੂੰ ਪੱਟਿਆ ਜਾਂਦਾ
ਹੱਥ ਨੂੰ ਇੱਕ ਦੋ ਮੂੰਹ ਹੀ ਪੱਟੇ ਜਾਣੇ ਸੀ। ਹੋਰ ਤੇ ਹੋਰ ਇਹ ਇੱਕ ਵਾਰੀ ਪਹਿਲਾਂ ਵੀ ਅਸੀਂ ਇਹ ਤਰੀਕਾ ਅਪਣਾ ਰਹੇ ਸੀ ਪਹਿਲਾਂ ਹਨਾ, ਇੱਕ ਪੱਟੀ ਸੀ ਫੱਟੀ ਸੀ ਹਨਾ, ਸਾਨੂੰ ਉਦੋਂ ਕਾਮਯਾਬ ਲੱਗਿਆ ਇਹ, ਤੇ ਅਸੀਂ ਫਿਰ ਐਤਕੀ 8-10 ਮੂੰਹੇ ਸੀਗੇ, ਤੁਸੀਂ ਲਾ ਲਓ ਹਿਸਾਬ।
ਜਿਹੜੇ ਹਿਸਾਬ ਨਾਲ ਇਹ ਅਸੀਂ ਲਾਇਆ ਆਪਦਾ ਜੁਗਾੜ। ਪੱਟੀ ਸੀ।
ਤੇ ਇੱਕ ਉਧਰੋਂ ਵਗਦੀ ਹੈ ਲੋ, ਤੁਹਾਨੂੰ ਪਤਾ, ਤੇ 11 ਵੱਜ ਚੁੱਕੇ, ਚਾਹ ਪੀ ਕੇ ਲੱਗੇ ਪਏ ਆ ਭਰਾਵੋ। ਤੇ ਤਿੰਨ ਚਾਰ ਪੱਟ ਤੇ ਇਦੂੰ ਪਹਿਲਾਂ ਮੂਹੇ ਜਿਹੜੇ ਹਨਾ ਆਪਣੇ, ਤੇ ਹੁਣ ਇਦੂੰ ਅਸੀਂ ਹੋਰ ਉਦੂੰ ਵੀ ਆਸਾਨੀ ਦੇ ਨਾਲ ਪੱਟਣ ਲੱਗ ਗਏ। ਅੱਗੇ ਥੋੜੀ ਮਿੱਟੀ ਜ਼ਿਆਦਾ ਪੱਟਦੇ ਸੀ ਹਨਾ, ਤੜਕੇ ਮਿੱਟੀ ਜ਼ਿਆਦਾ ਨਹੀਂ ਪੱਟੀ ਸੀ ਘੇਰੇ ਲੋਟ।
ਤੜਕਾ ਤੇ ਤੜਕੇ ਦਾ ਲੱਕ ਲੱਕ ਦੀਆਂ ਇੱਥੇ
ਹਾਂ, ਤੇ ਆ ਲੈ ਹੁਣ ਤਾਰ ਪਾਉਣੇ ਆ, ਥੋੜੀ ਥੋੜੀ ਮਿੱਟੀ ਲਾਈ ਆ, ਵੇਖੋ ਨਾਲੋਂ ਤੁਹਾਨੂੰ ਨੇੜਿਓਂ ਦਿਖਾਉਣੇ ਆ ਭਰਾਵੋ। ਆਹ ਦੇਖੋ ਇੰਨੀ ਇੰਨੀ ਕੁ ਮਿੱਟੀ ਲਾਈ ਆ, ਤੇ ਵਜਨ ਇਹ ਚ ਮੈਨੂੰ ਤਾਂ ਲੱਗਦਾ ਹੋਊਗਾ ਯਾਰ 3 ਕੁਇੰਟਲ ਵਾਂਗੂ, 2.5-3 ਕੁਇੰਟਲ ਤਾਂ ਹੋਊਗਾ ਹਨਾ।
ਹੋਊਗਾ ਟਰੈਕਟਰ ਜਿਹਦੇ ਅੱਗਾ ਚ ਤਾਂ
ਵੰਗਿਆਂ ਵੁੰਗਿਆਂ ਨਾਲ ਅਗਲਾ। ਹੁਣ ਟਰੈਕਟਰ ਵੀ ਤੁਹਾਨੂੰ ਦਿਖਾਵਾਂਗੇ, ਆਸ਼ਾ ਟਰੈਕਟਰ ਦਾ, ਤੇ ਅੱਗਾ ਚੱਕ ਜਾਂਦਾ ਜਦੋਂ ਖਿੱਚਦੇ ਆ ਇਹਨੂੰ, ਪਰ ਪੱਟ ਕੇ ਪਾਸੇ ਰੱਖ ਦਿੰਦਾ। ਜਿਵੇਂ ਜਿਵੇਂ ਆਹ ਮੋਟਰ ਆਪਾਂ ਕੱਢਦੇ ਆ ਬਾਹਰ, ਉਵੇਂ ਉਵੇਂ ਇਹ ਚੀਜ਼ ਜਿਹੜੀ ਤਾਂਹ ਨੂੰ ਪੱਟੀ ਜਾਂਦੀ ਹੈ। ਕਿੰਨੀ ਵਾਰ ਜੰਮਿਆ ਪਿਆ ਵੀ ਮਿੱਟੀ ਦੇ ਵਿੱਚੋਂ, ਊਂ ਤਾਂ ਨਹੀਂ ਹਿਲਦਾ ਹਨਾ ਬੰਦੇ ਦੇ ਹਿਲਾਏ ਤੋਂ, ਹੁਣ ਹਿਲਾਉਣਾ ਹੋਵੇ ਤਾਂ
ਕੀ ਦੋ ਬੰਦੇ ਵੀ ਹਿਲਾਉਂਦੇ
ਹਨਾ, ਵੰਗਾ ਵੁੰਗਾ ਪਾ ਕੇ ਨਾਲੇ ਇੱਟਾਂ ਭੰਨਦੇ, ਨਾਲੇ ਜ਼ੋਰ ਬਣਾ ਤੋਂ ਵੰਗੇ ਵਿੰਗੇ ਕਰਦੇ ਹਨਾ।
ਵੰਗੇ ਤਾਂ ਵਿੰਗੇ ਤਾਂ ਵਿੰਗੇ ਲੋਟ ਹੀ ਨਹੀਂ ਹੁੰਦਾ।
ਆਹ ਪਾ ਲਈ ਭਾਈ, ਤਾਰ ਪਾ ਲਈ ਐ ਕੋਈ ਮਿੱਤਰੋ। ਚੱਲ ਵੀ ਫੇਰ ਕਰਾਂ ਹੈਂਡਲ।
ਇਹ ਆਹ ਦੇਖੋ ਜੀ, ਬਹੁਤ ਹੀ ਆਸਾਨੀ ਦੇ ਨਾਲ ਆ ਮੂੰਹਾ ਜਿਹੜਾ ਵੇਖੋ ਜਮਾਂ ਜਚਿਆ ਪਿਆ ਸੀ ਵਿੱਚ, ਆ ਆ ਗਿਆ ਬਾਹਰ। ਇਹਨੂੰ ਮੈਂ ਨਾ ਘੜੀਸ ਕੇ ਲੈ ਗਏ ਹਨਾ।
ਹੋਰ ਇਹ ਉੱਤੇ ਰੱਖ ਲਗੇ ਇਹਨੂੰ ਤਾਂ।
ਹੈਂ?
ਇਹਨੂੰ ਤਾਂ ਉੱਤੇ ਰੱਖ।
ਉੱਤੇ ਰੱਖ ਲਗੇ, ਇਹਦੇ ਤੇ ਵੀ ਟਿਕ ਜੂਗਾ, ਇਹਦੇ ਤੇ ਜਿਵੇਂ ਮੋਟਰ ਰੱਖ ਦਿੰਨੇ ਆਪਾਂ। ਚੱਲ ਲੈ ਚੱਲ ਆ ਨੇੜੇ, ਸਹਾਰਾ ਆ ਲਾਲਾ ਨਾਲ, ਹੁਣ ਤਾਂ ਨਾਲ ਡਿੱਗਦਾ ਤਾਂ ਕਿੱਧਰ ਆ ਇਹ।
ਡਿੱਗਣਾ ਤਾਂ ਕੀ ਆ।
ਇਹ ਢਿੱਲਾ ਛੱਡ ਬਈ ਮਿੱਤਰਾ ਇਹਨੂੰ।
ਢਿੱਲਾ ਛੱਡ।
ਢਿੱਲਾ ਛੱਡੋ, ਢਿੱਲਾ ਛੱਡੋ। ਇਹ ਚੱਕ ਬਈ, ਬਣ ਗਈ ਗੱਲ।
ਇਹ ਲਾ ਦੇ ਲੋਕ ਜਿਹਾ ਇਹਦਾ।
ਲੋਕ ਲਾਤਾ, ਠੀਕ ਹੈ। ਚਲੋ ਵੀ ਹੁਣ ਚਲਾ ਆਸ਼ਾ, ਚੱਲ ਵੀ ਜੱਗਾ ਸਿੰਘ, ਚੱਲ ਵੀ ਜੱਗੂ। ਇਹਦਾ ਨਾਂ ਜੱਗਾ ਤੇ ਇਹਦਾ ਨਾਂ ਜੱਗੂ ਹੈ ਜੀ। ਨਾਂ ਇੱਕੋ ਜਿਹੀ, ਥੋੜਾ ਹੀ ਫਰਕ ਹੈ ਕੰਨੇ ਦਾ ਤੇ ਉਹਦੇ ਨੂੰ ਔਂਕੜਾਂ ਦਾ ਹੀ ਫਰਕ ਆ ਨਾ, ਦਲੈਂਕੜਾਂ ਦਾ, ਔਂਕੜ ਦਲੈਂਕੜ। ਇਹ ਦੇਖੋ ਮਾੜਾ ਜਿਹਾ ਹੁਣ ਕਿਸ ਤਰ੍ਹਾਂ ਵੀਡੀਓ ਬਣਦੀ ਆ ਆਸ਼ੇ ਦੀ।
ਆਸ਼ਾ ਵੇਖੀ ਜਾਂਦਾ।
ਵਜਨ ਵਜਨ ਬਣਾ, ਚੱਲ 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 ਚੱਲ, ਲਿਫਟ ਚੱਕ ਦੇ। ਓ ਕੁਛ ਨਹੀਂ ਹੁੰਦਾ, ਲੈ ਚੱਲ। ਆਹ ਇੱਕ ਤਾਂ ਇਹਨੂੰ ਪ੍ਰੋਬਲਮ ਆ ਜੀ। ਆ ਵੇਖਿਓ ਕਿਵੇਂ ਕਰਦਾ। ਮਾੜਾ ਜਿਹਾ ਸਹਾਰਾ ਦੇ ਲਾ ਹੋਰ, ਬ੍ਰੇਕ ਨਾ ਆਪਣਾ, ਬਸ ਸਹੀ ਆ ਇੱਥੇ ਚੱਲ। ਆਹ ਪ੍ਰੋਬਲਮ ਆਈ ਇਹਨੂੰ ਟਰੈਕਟਰ ਨੂੰ। ਓਏ ਹੌਲੀ ਹੌਲੀ ਹੌਲੀ, ਪਹਿਲਾ ਗੇਅਰ ਲਾ। ਦੇਖੋ ਜੀ ਪ੍ਰੋਬਲਮ ਇਹਨੂੰ। ਖੜ ਜਾ, ਰੋਕ ਲਾ। ਢਿੱਲਾ ਛੱਡ, ਥੱਲੇ ਪਿੱਛੇ ਰੱਖ ਇਹਨੂੰ ਥੱਲੇ।
ਇਹਦੇ ਉੱਤੇ ਰੱਖ ਲੋ।
ਨਹੀਂ ਨਹੀਂ, ਲੰਮਾ ਘੜੀਸ ਕੇ ਲੈ ਚੱਲਦੇ ਆ। ਢਿੱਲਾ ਛੱਡੀ ਇਹਨੂੰ, ਖੜ ਜਾ।
ਐਂ ਭੰਨ ਹੀ ਦਊਗਾ ਮੂੰਹ ਇਹਨੂੰ। ਚੱਲ ਤੋਰ ਗਾ, ਹੁਣ ਨਹੀਂ ਹੁੰਦਾ।
ਚੱਲ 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 ਚੱਲ, ਸਹੀ ਆ, ਚੱਲ ਚੱਲ।
ਉੱਤੇ ਨਹੀਂ ਹੁੰਦਾ ਡਿੱਗਦਾ।
ਓਏ ਐਂ ਜਾਂਦਾ ਹੁੰਦਾ ਇਹ, ਅੱਗੇ ਐਂ ਲਗਾਏ ਅਸੀਂ। ਲਓ ਵੀ ਦੋਸਤੋ, ਆਹ ਪਿਆ ਇੱਕ ਮੂੰਹਾ, ਇਹ ਵੀ ਇਸੇ ਤਰ੍ਹਾਂ ਲਿਆਂਦਾ। ਇੱਧਰ ਪਏ ਤਿੰਨ ਚਾਰ ਮੂੰਹੇ, ਸਾਰੇ ਇਸੇ ਤਰ੍ਹਾਂ ਲੈ ਕੇ ਆਂਦੇ ਆਪਾਂ ਕੜਕੂੰਜੀ ਦੇ ਨਾਲ। ਤੇ ਹੁਣ ਦੋ ਤਿੰਨ ਕੁ ਹੋਰ ਰਹਿ ਗਏ, ਉਹ ਵੀ ਪੱਟ ਕੇ ਲੈ ਕੇ ਆਉਣੇ ਆ। ਮਿੱਟੀ ਮੁੱਟੀ ਸਾਰੇ ਖਾਲਾਂ ਦੇ ਵਿੱਚ ਪਈ ਹੋਈ ਹੈ।